ਮੇਰੇ ਘਰ ਦੇ ਅੰਦਰ ਐਂਟਰ ਕੀਤੇ ਮਾਹੀ ਤੇ ਰੈਂਬੋ ਜੀ। ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਰੌਲਾ ਪਾਇਆ, ਮੰਮੀ ਵਰਗੇ ਆਏ, ਫਿਰ ਸਾਨੂੰ ਗਲੀਆਂ 'ਚ ਭਜਾ ਭਜਾ ਕੁੱਟਿਆ। ਘੱਟ ਘੱਟ ਜੀ ਦਸ ਗਿਆਰਾਂ ਪਰਚੇ ਦਰਜ ਹੈਗੇ ਆ ਉਹਦੇ ਤੇ। ਹਰੇਕ ਮਹੀਨੇ ਉਹ ਤੇ ਕੋਈ ਨਾ ਕੋਈ ਨਵਾਂ ਪਰਚਾ, ਹਰੇਕ ਕਿਸਮ ਦਾ ਪਰਚਾ ਉਹਦੇ ਤੇ।
ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਕਿ ਹੁਣ ਵੀ ਉਹ ਪੰਦਰਾਂ ਵੀਹ ਮੁੰਡੇ ਲੈ ਕੇ ਸਾਡੇ ਘਰ ਦੇ ਬਾਹਰ ਖੜੇ ਰਹਿੰਦੇ ਆ। ਪੂਰਾ ਮਹੱਲਾ ਡਰਦਾ ਜੀ, ਕੋਈ ਨਹੀਂ ਵਿੱਚ ਪੈਂਦਾ ਗਾ। ਜੇ ਕੋਈ ਇਹਨਾਂ ਦੀ ਗੁੰਡਾਗਰਦੀ ਹੁੰਦੀ, ਸਾਰੇ ਆਪਦੇ ਬਾਹਰ ਲਾ ਕੇ ਅੰਦਰ ਵੜ ਜਾਂਦੇ ਆ, ਪਰ ਇਹਨਾਂ ਦੇ ਖਿਲਾਫ ਕੋਈ ਨਹੀਂ ਬੋਲਦਾ ਗਾ।
रैम्बो से सारी पुलिस डरती है, सब मुलाजिम डरते हैं। पुलिस वालों को भी नहीं बकसते हैं, उनका गड्डियां तोड़ देते हैं, उनको ईट पत्थर मारते हैं। मुलाजिम मजबूर है, उनको भी कोई हाल नहीं छोड़ता है रेम्बो।
ਸਰ, ਮੇਰਾ ਨਾਮ ਪੂਨਮ ਦਾਸ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਸਰ, ਬੇਅੰਤ ਸਿੰਘ ਨਗਰ ਬਠਿੰਡਾ ਦੀ।
ਤੇ ਕੀ ਗੱਲ ਹੋਈ ਹੈ ਜਿਹੜੇ ਸੱਟਾਂ ਵੱਜੀਆਂ?
ਸਰ, ਮੇਰੀ ਭੈਣ ਦੇ ਇੱਕ ਹਸਬੈਂਡ ਰੈਂਬੋ ਹੈ ਜੀ ਔਰ ਰਮੇਸ਼ ਸਾਹਨੀ ਹੈ ਜੀ, ਤੇ ਉਹਨੇ ਸਾਡੇ ਨਾਲ ਕੁੱਟਮਾਰ ਕੀਤੀ। ਉਹਦੇ ਨਾਲ ਹੋਰ ਉਹਦੇ ਤਿੰਨ ਚਾਰ ਭਰਾ ਤੇ ਤਿੰਨ ਬਾਹਰਲੇ ਮੁ- ਜਿਹੜੇ ਗੁੰਡੇ ਸੀਗੇ, ਉਹ ਨਾਲ ਲੈ ਕੇ ਆਇਆ ਸੀਗਾ। ਉਹਨਾਂ ਨੇ ਸਾਡੀ ਨਜਾਇਜ਼ ਕੁੱਟਮਾਰ ਕੀਤੀ ਹੈਗੀ ਆ। ਅਸੀਂ ਪੁਲਿਸ ਕੋਲ ਵੀ ਗਏ ਸੀ, ਸਾਡੇ ਬਿਆਨ ਵੀ ਹੋਏ, ਸਾਰਾ ਕੁਝ ਹੋਇਆ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਕਿ ਹੁਣ ਵੀ ਉਹ ਪੰਦਰਾਂ ਵੀਹ ਮੁੰਡੇ ਲੈ ਕੇ ਸਾਡੇ ਘਰ ਦੇ ਬਾਹਰ ਖੜੇ ਰਹਿੰਦੇ ਆ।
ਕਿਉਂ ਕੁੱਟਮਾਰ ਕੀਤੀ, ਕੀ ਕਾਰਨ ਕੀ ਹੈ?
ਸਰ, ਮੇਰੀ ਭੈਣ ਨੇ ਉਹਦੇ ਨਾਲ ਤਲਾਕ ਕੇਸ ਫਾਈਲ ਕੀਤਾ ਹੈ। ਇਹਦੇ ਨਾਲ ਜਬਰਨ ਕਰਦੇ, ਕਹਿੰਦੇ ਇਸ ਤੈਨੂੰ ਤਲਾਕ ਨਹੀਂ ਦੇਣਾ, ਤੂੰ ਸਾਡੇ ਨਾਲ ਚੱਲ। ਧੱਕੇਸ਼ਾਹੀ ਕਰਦੇ ਆ ਕੁੜੀ ਦੇ ਨਾਲ। ਇਹਨੂੰ ਮਾਰਦਾ ਕੁੱਟਦਾ ਸੀ। ਦੋ ਸਾਲ ਹੋ ਗਏ ਬਰਦਾਸ਼ਤ ਕਰਦੇ ਕਰਦੇ, ਜਿਉਂ ਤਿਉਂ ਅਸੀਂ ਇਹਨੂੰ ਲੈ ਆਏ ਕੱਢ ਕੇ। ਤਲਾਕ ਵੀ ਕੇਸ ਕਰਾਤਾ, ਕਹਿੰਦਾ ਡਿਵੋਰਸ ਨਹੀਂ ਦੇਣਾ, ਤੂੰ ਮੇਰੇ ਨਾਲ ਚੱਲ। ਇਹਦਾ ਧੱਕੇਸ਼ਾਹੀ ਕਰਦਾ, ਆਪਦੇ ਭਰਾਵਾਂ ਨਾਲ ਬਲੇਮ ਲਾਉਂਦਾ ਗੰਦੇ ਗੰਦੇ, ਕਦੇ ਕਿਸੇ ਨਾਲ ਬਦਨਾਮ ਕਰਦਾ, ਕਦੇ ਕਿਸੇ ਨਾਲ। ਕਿੰਨੇ ਕੁ ਚਿਰ ਸਰ ਬਰਦਾਸ਼ਤ ਕਰੀ ਜਾਈਏ?
ਕੀ ਕਰਦਾ ਕੀ ਉਹ?
ਸਰ, ਉਹ ਨਸ਼ੇ ਵੇਚਦਾ ਜੀ, ਚਿੱਟਾ ਗਾਂਜਾ ਸਭ ਵੇਚਦਾ ਉਹ।
ਕੀ ਨਾਮ ਕੀ ਉਹਦਾ?
ਰੈਂਬੋ, ਰਮੇਸ਼ ਸਾਹਨੀ ਉਰਫ ਰੈਂਬੋ ਜੀ।
ਹੁਣ ਇਹਦੇ ਤੇ ਕਾਹਦਾ ਦਬਾਅ ਪਾ ਰਹੇ?
ਸਰ, ਇੱਥੇ ਦਬਾਅ ਇਸੇ ਚੀਜ਼ ਦਾ ਪਾ ਰਿਹਾ ਵੀ ਬਸ ਸਾਨੂੰ ਕਹਿੰਦਾ ਰਹਿਣ ਨਹੀਂ ਦੇਣਾ ਤੁਹਾਨੂੰ ਮਹੱਲੇ 'ਚ, ਅਸੀਂ ਕੁਛ ਵੀ ਕਰੋ, ਅਸੀਂ ਰਹਿਣ ਨਹੀਂ ਦੇਣਾ, ਕਿ ਵੀ ਜਾਂ ਤਾਂ ਇਹਨੂੰ ਸਾਡੇ ਨਾਲ ਭੇਜੋ, ਨਹੀਂ ਤਾਂ ਅਸੀਂ ਤੁਹਾਨੂੰ ਜਾਨ ਤੋਂ ਮਾਰ ਦਿਆਂਗੇ।
ਅੱਜ ਹੁਣ ਇੱਥੇ ਕਿਹਨੂੰ ਮਿਲਣਾ ਸੀ?
ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ ਜੀ।
ਕੀ ਕਹਿੰਦੇ, ਮਿਲੇ?
ਸਰ, ਅਸੀਂ ਐਸਪੀ ਸਿਟੀ ਸਾਹਿਬ ਨੂੰ ਮਿਲ ਕੇ ਆਏ। ਉਹ ਕਹਿੰਦੇ ਵੀ ਇਹ ਜਿਹੜੀ ਬਣਦੀ ਕਾਨੂੰਨ ਕਾਨੂੰਨੀ ਕਾਰਵਾਈ ਹੋ ਗਈ, ਅਸੀਂ ਜੋ ਉਹ ਕਰਾਂਗੇ। ਤੇ ਇਹ ਬਾਹਰ ਰਹਿਣ ਦੇ ਲਾਇਕ ਹੈ ਨਹੀਂ ਹੈ। ਇਹਦੇ ਉੱਤੇ ਪਹਿਲਾਂ ਘੱਟੋ ਘੱਟ ਅੱਠ ਨੌ ਪਰਚੇ ਹੈਗੇ ਆ। ਬਾਰ ਬਾਰ ਜੇਲ੍ਹ ਜਾਣ ਦਾ ਜ਼ਮਾਨਤ ਹੋ ਜਾਂਦੀ ਹੈ, ਇਹਦੇ ਭਰਾ ਜ਼ਮਾਨਤ ਕਰਾ ਲੈਂਦੇ, ਫੇਰ ਆ ਜਾਂਦੇ। ਆਉਣ ਤੋਂ ਦਸ ਦਿਨਾਂ ਬਾਅਦ ਇਹ ਫੇਰ ਆਪਦੀ ਗੁੰਡਾਗਰਦੀ ਸਟਾਰਟ ਕਰ ਦਿੰਦੇ।
ਕਿੰਨਾ ਕੁ ਨਸ਼ਾ ਵੇਚਦਾ ਜੀ ਗੱਲ?
ਸਰ, ਹ- ਬਹੁਤ ਉੱਚੇ ਪੱਧਰ ਤੱਕ ਚਿੱਟਾ ਵੇਚਦਾ ਜੀ।
सारी बस्ती डरती है।
ਇਹਨੂੰ ਸਾਰਾ ਸਾਡਾ ਪੂਰਾ ਮਹੱਲਾ ਡਰਦਾ ਜੀ, ਕੋਈ ਨਹੀਂ ਵਿੱਚ ਪੈਂਦਾ ਗਾ। ਜੇ ਕੋਈ ਇਹਨਾਂ ਦੀ ਗੁੰਡਾਗਰਦੀ ਹੁੰਦੀ, ਸਾਰੇ ਆਪਦੇ ਬਾਹਰ ਲਾ ਕੇ ਅੰਦਰ ਵੜ ਜਾਂਦੇ ਆ, ਪਰ ਇਹਨਾਂ ਦੇ ਖਿਲਾਫ ਕੋਈ ਨਹੀਂ ਬੋਲਦਾ ਗਾ।
ਨਾਮ ਹੈ ਜੀ?
माया।
ਕਿਹੜਾ ਏਰੀਆ ਤੁਹਾਡਾ, ਕਿੱਥੇ ਰਹਿੰਦੇ ਹੋ?
बेअंत नगर पच्चीस गज।
ਇਹ ਕੀ ਮਾਮਲਾ ਜਿਹੜਾ ਇਹ?
मामला सर, मेरे बेटी सरोज रानी है और उसका घर वाले का नाम रेम्बो सानी है। तो सर, ये तलाक के केस कर रखी है मेरी बेटी, तो ये उसके साथ रहना नहीं चाहती। तो परसों ये लोग आए दो भाई, एक तो रेम्बो तो माही, तो मेरी बेटी के साथ अंदर ज़बरदस्ती करने लगे। जब इनके चीखो चिल्लाहट की आवाज़ मैं सुनी तो फिर आगे मैं निकल के आई। निकल के मैं आई, इतने में इनके हाथ में राड था। मैं बढ़ने लगी तो पहला राड मेरे मोढे पर मारे, दूसरा मेरा सिर पे। फिर मेरा आवाज़ चीखा सुन के फिर मेरे बच्चे सारे घर से बाहर आने लगे।
जैसे जैसे आते गए वैसे वैसे मार मार के सिटते गए नीचे। तो ये चार भाई ये थे, तीन चार ऊपर से और लड़के थे, तीन इनकी जनानियाँ थी। उसके बाद सर हम गलियों में भगने लगे, ये हमारे पीछे पीछे मारने लगे, राड लेके पीछे पीछे सारी गली में भगा भगा के मारे। मुड़ के जब हम अस्पताल से तीन दिन बाद घर आए, आते ही सारे देख रहे कि लड़के इकट्ठे करके वहाँ खड़ा। फिर उसके बाद कह रहे हैं कि मतलब हमारे गली वाले खड़े हो गए सारे। फिर हम थाने चले गए दोबारा, वहाँ गए तो मैं एस एच ओ साहब से मिले, वो कह रहे हैं कि कोई नहीं, तुम बाहर बैठ जाओ, अभी मुलाजिम भेज रहे हैं। हम बाहर बैठे रहे कितने देर तक, कोई मुलाजिम नहीं आया। शाम को फिर घर आए, हम सारी रात सोए नहीं सर, कोई मुलाजिम नहीं आया, कहीं कुछ नहीं आया। सारी रात गुंडे हमें तंग करी गए, वो सारी रात हम बैठ के छुप छुप के काटे।
ਕਾਰਨ ਕੀ ਹੈ, ਪੁਲਿਸ ਕਿਉਂ ਨਹੀਂ ਆਉਂਦੀ?
सर उनसे डरते हैं, रेम्बो से सारी पुलिस डरती है, सब मुलाजिम डरते हैं, सारी
ਪੁਲਿਸ ਤੇ ਇੱਟਾਂ ਰੋੜੇ ਚਲਾਉਣ ਲੱਗ ਜਾਂਦੇ ਜੀ, ਇੱਟਾਂ
ਤੜਕੇ ਪੁਲਿਸ ਮੁਲਾਜ਼ਮ ਆ ਵੀ ਜਾਂਦੇ, ਸਾਰੇ ਗੁੰਡੇ ਇਕੱਠੇ
सब डरते हैं उनसे।
ਰੋੜੇ ਚਲਾਉਣ ਲੱਗ ਜਾਂਦੇ ਜੀ।
ਇੱਟਾਂ ਰੋੜੇ ਚਲਾਉਣ ਲੱਗ ਜਾਂਦੇ, ਪੱਥਰ ਚਲਾਉਣ ਲੱਗ ਜਾਂਦੇ ਪੁਲਿਸ।
पुलिस वालों को भी नहीं बकसते हैं, उनका गड्डियाँ तोड़ देते हैं, उनको ईट पत्थर मारते हैं। मुलाजिम मजबूर है, उनको भी कोई हाल नहीं छोड़ता है रेम्बो।
ਮਿਲਣ ਵਾਸਤੇ ਆਇਆ ਸੀ ਕੋਈ ਪਰਿਵਾਰ, ਕੋਈ ਸਪਨਾ ਤੋਂ ਮੰਗ ਤੇ ਕੀ ਮੰਗ?
ਇੱਕ ਇੱਕ ਧੂਬੀਆਂ ਨੇ ਬਸਤੇ ਦਾ ਇੱਕ ਪਰਿਵਾਰ ਹੈ ਜੀ, ਇੱਕ ਰੈਂਬੋ ਨਾਂ ਦਾ ਇੱਕ ਮੁੰਡਾ ਹੈਗਾ, ਜਿਸ ਤੇ ਪਹਿਲਾਂ ਵੀ ਕਈ ਅਪਰਾਧਿਕ ਮੁਕੱਦਮੇ ਦਰਜ ਆ। ਉਹ ਪਿੱਛੇ ਥੋੜਾ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ ਉਹ। ਉਸ ਸੰਬੰਧੀ ਸਾਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਹੈ ਕਿ ਉਹ ਪਰਿਵਾਰਕ ਮੈਂਬਰਾਂ ਦੀ ਆਪਸ 'ਚ ਫੇਰ ਕੋਈ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਇਸ ਮੁੰਡੇ ਨੇ ਜੋ ਦੱਸਿਆ, ਜਿੱਦਾਂ ਉਹਨਾਂ ਨੇ ਆਪਾਂ ਨੂੰ ਦੱਸਿਆ ਹੈ ਵੀ ਉਹਨਾਂ ਨੇ ਆਪਦੀ ਘਰ ਵਾਲੀ ਜਾਂ ਸੱਸ ਤੇ ਸਾਲੀ ਇਹਨਾਂ ਨਾਲ ਕੋਈ ਲੜਾਈ ਝਗੜਾ ਕੀਤਾ, ਸੱਟਾਂ ਸੁੱਟਾਂ ਮਾਰੀਆਂ ਹੈਗੀਆਂ। ਉਸ ਸੰਬੰਧੀ ਸਾਡੇ ਕੋਲੇ ਕੰਪਲੇਂਟ ਆਈ ਹੈ ਤੇ ਅਸੀਂ ਹੁਣ ਤੁਰੰਤ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਪਹਿਲਾਂ ਵੀ ਇਸ ਤੇ ਹੈਗੇ ਮੁਕੱਦਮੇ, ਕਿੰਨੇ ਕੁ ਬੰਦੇ ਕਿਸ ਤਰ੍ਹਾਂ ਦੀ ਗੱਲ?
ਇੱਕ ਉਹ ਇੱਕ ਅਪਰਾਧਿਕ ਮਾਨਸਿਕਤਾ ਦਾ ਆਪਾਂ ਕਹਿ ਸਕਦੇ ਹਾਂ ਜੀ ਹੈ, ਕਿਉਂਕਿ ਇਸ ਤੇ ਕਾਫੀ ਮੁਕੱਦਮੇ ਦਰਜ ਨੇ, ਐਨਡੀ ਦੇ ਮੁਕੱਦਮੇ ਦਰਜ ਨੇ ਜੀ, ਲੜਾਈ ਝਗੜੇ ਦੇ ਮੁਕੱਦਮੇ ਦਰਜ ਹਨ। ਰੀਸੈਂਟਲੀ ਵੀ ਇਸ ਤੇ ਪ੍ਰੀਵੈਂਟਿਵ ਐਕਸ਼ਨ, ਕਿਉਂਕਿ ਖਦਸ਼ਾ ਸੀਗਾ ਲੜਾਈ ਝਗੜੇ ਦਾ, ਉਹ ਵੀ ਸਾਡੇ ਕੋਲ ਕੰਪਲੇਂਟ ਆਈ ਸੀਗੀ। ਉਦੋਂ ਵੀ ਪ੍ਰੀਵੈਂਟਿਵ ਐਕਸ਼ਨ ਤਹਿਤ ਵੀ ਇਹ ਤਕਰੀਬਨ ਹਫਤਾ ਜੁਡੀਸ਼ੀਅਲ ਕਸਟਡੀ 'ਚ ਇਹ ਰਿਹਾ ਸੀਗਾ, ਤਾਂ ਉਦੋਂ ਵੀ ਬਾਉਂਡ ਡਾਊਨ ਕੀਤਾ ਗਿਆ ਸੀ। ਹੁਣ ਦੁਬਾਰਾ ਤੋਂ ਅਸੀਂ ਕੋਸ਼ਿਸ਼ ਤੇ ਕਾਰਵਾਈ ਕਰਦੇ ਹੋਏ ਤੇ ਇਸ ਕੰਪਲੇਂਟ ਤੇ
ਪੁਲਿਸ ਦੇ ਨਾਲ ਵੀ ਇਸ ਤਰ੍ਹਾਂ ਦੀ ਇਸ ਨੂੰ ਵੀ ਆਪਣੇ ਇਸ ਵੱਲੋਂ ਵੀ ਹੋਇਆ ਲੜਾਈ ਝਗੜਾ ਪਿਛਲੇ ਸਮੇਂ?
ਨਹੀਂ, ਪਹਿਲਾਂ ਹੋਇਆ ਸੀ ਜੀ, ਇਹ ਕਾਫੀ ਟਾਈਮ ਪਹਿਲਾਂ ਹੋਇਆ ਸੀ। ਕੋਈ ਪੁਲਿਸ ਪਾਰਟੀ ਨੇ ਕੋਈ ਰੇਡ ਵਗੈਰਾ ਕੀਤੀ ਸੀ, ਉੱਥੇ ਹੋਇਆ ਸੀਗਾ, ਉੱਥੇ ਮੁਕੱਦਮਾ ਦਰਜ ਕੀਤਾ ਸੀਗਾ ਤੇ ਉਹ ਉਹ 'ਚ ਗ੍ਰਿਫਤਾਰੀਆਂ ਵੀ ਹੋ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈਗੀ। ਬਟ ਜਿਹੜੀ ਹੁਣ ਕੰਪਲੇਂਟ ਆਈ ਹੈ ਵੀ ਫੈਮਿਲੀ ਮੈਂਬਰਾਂ ਜਿਹੜਾ ਝਗੜਾ ਹੋਇਆ, ਅਸੀਂ ਤੁਰੰਤ ਕਾਰਵਾਈ ਕਰਾਂਗੇ ਜੀ, ਤੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।